ਅੰਮ੍ਰਿਤਸਰ ਦੇ ਵਿੱਚ ਲੁੱਟਾਂ ਖੋਹਾਂ ਆਮ ਜਿਹੀਆਂ ਹੋ ਗਈਆਂ ਨੇ। ਇੱਥੇ ਤਾਜ਼ਾ ਹੀ ਮਾਮਲਾ ਅੰਮ੍ਰਿਤਸਰ ਛੇਹਰਟੇ ਬਾਜ਼ਾਰ ਤੋਂ ਦੇਖਣ ਨੂੰ ਮਿਲਿਆ, ਜਿੱਥੇ ਇੱਕ ਬਜ਼ੁਰਗ ਆਪਣੀ ਦੁਕਾਨ ਤੇ ਆਉਂਦਾ ਤੇ ਪਿੱਛੇ ਹੀ ਇੱਕ ਚਿੱਟੇ ਕੱਪੜੇ ਪਾ ਕੇ ਇੱਕ ਨੌਜਵਾਨ ਆਉਂਦਾ ਤੇ ਬਾਪੂ ਕੋਲ ਕੁਝ ਪੁੱਛਦਾ ਹੈ ਤੇ ਉਸ ਤੋਂ ਬਾਅਦ ਇੱਕ ਨੌਜਵਾਨ ਹੋਰ ਆਉਂਦਾ ਮੋਟਰਸਾਈਕਲ ਦੇ ਉੱਤੇ ਤੇ ਬਾਪੂ ਕੋਲ ਕੁਝ ਗੱਲਬਾਤ ਕਰਦੇ। ਪਹਿਲਾਂ ਤੁਹਾਡੇ ਨਾਲ ਸੀਸੀਟੀਵੀ ਤਸਵੀਰਾਂ ਸਾਂਝੀਆਂ ਕਰ ਦਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਕਿਹੜਾ ਚਿੱਟਾ ਕੁੜਤਾ ਪਜਾਮਾ ਪਾ ਕੇ ਗਲੀ ਦੇ ਵਿੱਚ ਐਂਟਰ ਹੋ ਰਿਹਾ ਤੇ ਉੱਥੇ ਹੀ ਜਿਹੜੇ ਬਜ਼ੁਰਗ ਨੇ ਆਪਣੀ ਦੁਕਾਨ ਤੇ ਬਾਹਰ ਹੀ ਖੜੇ ਨੇ ਤੇ ਬਜ਼ੁਰਗ ਕੋਲੋਂ ਆ ਕੇ ਕੁਝ ਪੁੱਛਦੇ ਨੇ ਵੀ ਕੋਈ ਰਸਤਾ ਪੁੱਛਦੇ। ਉਸ ਤੋਂ ਬਾਅਦ ਇੱਕ ਨੌਜਵਾਨ ਹੋਰ ਆਉਂਦਾ ਵਾ। ਤੁਸੀਂ ਸੀਸੀਟੀਵੀ ਦੀਆਂ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ, ਇੱਕ ਨੌਜਵਾਨ ਜਿਹੜਾ ਮੋਟਰਸਾਈਕਲ ਤੇ ਆਉਂਦਾ ਤੇ ਬਜ਼ੁਰਗ ਕੋਲ ਖਿਲਾਰ ਕੇ ਕੁਝ ਗੱਲਾਂ ਬਾਤਾਂ ਕਰਦੇ ਨੇ ਤੇ ਬਜ਼ੁਰਗ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ?
ਅਮਰ ਸਿੰਘ ਜੀ। ਮੈਂ ਤਾਂ ਨਾ ਇਹੋ ਜਿਹੇ ਲੋਕਾਂ ਤੋਂ ਬਚਾ ਕੇ ਰੱਖੂ ਤਾਂ ਕਿ ਇਹਨਾਂ ਦਾ ਕੋਈ ਪਤਾ ਨਹੀਂ ਕਿ ਕੀ ਕੀ ਇਹ ਕਰਦੇ ਨੇ, ਕੀ ਨਹੀਂ ਕਰਦੇ, ਕੀ ਕੁਝ ਕਰਦੇ ਨੇ। ਇਹਨਾਂ ਦਾ ਜਿੰਨਾ ਬਚਾ ਸਕਦੇ ਬਸ ਬਚ ਕੇ।
ਹੋਇਆ ਕੀ ਸੀ ਤੁਹਾਡੇ ਨਾਲ? ਪੂਰੀ ਡਿਟੇਲ ਦੱਸੋ ਵੀ ਹੋਇਆ ਕੀ, ਕਿੰਨੇ ਵਜੇ ਦਾ ਟਾਈਮ ਸੀ ਤੇ ਕਿੰਨੇ ਲੋਕ ਜਿਹੜੇ ਆਏ ਸੀ ਤੁਹਾਡੇ ਕੋਲ?
ਮੈਂ ਹਾਲੀ ਸਿਰਫ ਆਣ ਕੇ ਦੁਕਾਨ ਤੇ ਸਾਈਕਲ ਵੀ ਲਾਇਆ, ਪਛਾਂ ਹੀ ਲਾਇਆ ਦੁਕਾਨ ਤੋਂ, ਦੁਕਾਨ ਵੀ ਨਹੀਂ ਖੋਲੀ ਤੇ ਉੱਥੇ ਮੇਰੇ ਕੋਲ ਇੱਕਦਮ ਇੱਕ ਸਾਧ ਜਿਹਾ ਆ ਗਿਆ ਤੇ ਮੈਨੂੰ ਆਂਦਾ ਜੀ ਗੁਰਦੁਆਰੇ ਰਾਹ। ਮੈਂ ਕਿਹਾ ਸਿੱਧਾ ਚੱਲ ਜਾ। ਆਂਦਾ ਨਹੀਂ, ਮੈਂ ਦੂਜੇ ਗੁਰਦੁਆਰੇ ਜਾਣਾ ਆ। ਤੇ ਮੈਂ ਕਿਹਾ ਮੈਨੂੰ ਨਹੀਂ ਪਤਾ। ਤੇ ਉਹ ਆਂਦਾ ਬਾਜ਼ਾਰ ਬਾਜ਼ਾਰ ਨੂੰ ਪੁੱਛ ਲੈਣਾ। ਤੇ ਮੁੜ ਕੇ ਦੂਜਾ ਇੱਕ ਜਣਾ ਆਇਆ, ਉਹ ਮੇਰੇ ਗੋਡੇ ਨੂੰ ਹੱਥ ਲਾਉਣ ਲੱਗ ਪਿਆ, ਬੜੇ ਤੁਹਾਡੇ ਚੰਗੇ ਭਾਗ ਨੇ, ਤੁਹਾਡੇ ਮਹਾਰਾਜ ਦਰਸ਼ਨ ਕਰ ਰਹੇ ਨੇ। ਪਤਾ ਲੱਗਾ ਉਹਨਾਂ ਚੋਂ ਉਹ ਵੀ ਆ ਗਿਆ, ਪਤਾ ਲੱਗਾ ਨਾ। ਤੇ ਮੈਨੂੰ ਆਂਦਾ ਤੁਸੀਂ ਇੰਜ ਕਰੋ, ਦੋਵੇਂ ਹੱਥ ਕਰੋ, ਤੁਹਾਨੂੰ ਮੈਂ ਰੁਮਾਲ ਦਿੰਦਾ ਆ ਤੇ ਤੁਸੀਂ ਲਹਿਰਾਂ ਬਹਿਰਾਂ ਹੋ ਜਾਣਗੀਆਂ। ਮੈਂ ਉਹ ਹੱਥ ਕੀਤਾ, ਰੁਮਾਲ ਫੜਾਇਆ ਹੈ, ਨਾਲ ਉਹਨੇ ਵਿੱਚ ਗੋਲੀ ਜੀ ਰੱਖਤੀ ਆ ਤੇ ਮੈਨੂੰ ਪਤਾ ਨਹੀਂ ਲੱਗਾ, ਮੇਰੀ ਸੁੱਧ ਸੁੱਧ ਬੱਧ ਹੀ ਨਹੀਂ ਰਹੀ। ਬਸ ਮੈਂ ਉੱਥੇ ਸਿੱਧਾ ਅੱਖਾਂ ਮੈਂ ਜਿੱਦਾਂ ਮੇਰੀਆਂ ਲੱਗ ਗਈਆਂ ਨੇ ਤੇ ਮੈਂ ਵੇਂਹਦਾ ਰਹਿ ਗਿਆ।
ਦੇਖਿਆ ਜਾਵੇ ਬਾਜ਼ਾਰ ਜਿਹੜਾ ਭਰਿਆ ਪਿਆ ਵਾ, ਰੱਖੜੀ ਦਾ ਦਿਨ ਤਿਉਹਾਰ ਹੈਗਾ ਔਰ ਲੋਕ ਆ ਜਾ ਰਹੇ ਨੇ। ਕਿਸੇ ਨੇ ਆ ਕੇ ਦੁਕਾਨਦਾਰ ਨੇ ਤੁਹਾਨੂੰ ਪੁੱਛਿਆ ਨਹੀਂ ਵੀ ਕੌਣ ਹੈ, ਤੁਸੀਂ ਜਾਣਦੇ ਜਾਂ ਕੀ ਗੱਲਬਾਤ ਹੋਈ ਹੈ?
ਚਾਹ ਵਾਲੇ ਮੇਰੇ ਕੋਲ ਆਇਆ ਆ, ਪਰ ਉਹ ਮੈਨੂੰ ਪੁੱਛਦਾ ਆ, ਮੇਰੇ ਕੋਲ ਮੂੰਹੋਂ ਗੱਲ ਹੀ ਨਹੀਂ ਨਿਕਲਦੀ। ਮੈਂ ਜਿਸ ਤਰ੍ਹਾਂ ਅੱਖਾਂ ਐਂ ਲਾਈ ਰੱਖਦਾ ਆ ਤੇ ਉਹ ਮੈਨੂੰ ਉਹਨਾਂ ਦੇ ਘੜੀ ਮੁੜੀ ਪੁੱਛੀ ਜਾਂਦਾ ਆ, ਪਤਾ ਲੱਗਾ ਨਾ। ਤੇ ਬਸ ਉਹ ਉਹਨਾਂ ਦੇ ਮੈਂ ਬਾਬਾ ਜਿਹੜਾ ਸੀ ਉਹਨਾਂ ਚਿਰ ਕੰਮ ਕਰਦਾ ਗਿਆ, ਇਹਨੂੰ ਪਾਸੇ ਕਰਤਾ। ਉਹਨਾਂ ਕਿਹਾ ਥੋੜ੍ਹਾ ਜਿਹਾ ਪਾਸੇ ਹੋ ਜਾਓ ਤੁਸੀਂ, ਤੇ ਕਰਕੇ ਤੇ ਉਸੇ ਵੇਲੇ ਮੁੜ ਕੇ ਉਹਨਾਂ ਦੇ ਮੋਟਰਸਾਈਕਲ ਸਟਾਰਟ ਕੀਤਾ, ਚਲੇ ਗਏ ਨੇ ਭੱਜ।
ਜਦੋਂ ਤੁਹਾਨੂੰ ਹੋਸ਼ ਆਈ ਆ, ਤੁਸੀਂ ਹੋਸ਼ ਦੇ ਵਿੱਚ ਆਏ, ਉਦੋਂ ਤੁਸੀਂ ਕੀ ਵੇਖਿਆ ਵੀ ਕੀ ਵਾਰਦਾਤ ਜਿਹੜੀ ਤੁਹਾਡੇ ਨਾਲ ਹੋ ਚੁੱਕੀ ਹੈ?
ਮੈਨੂੰ ਵਾਰਦਾਤ ਦਾ ਨਹੀਂ ਪਤਾ। ਮੈਂ ਮੁੜ ਕੇ ਆ ਜਿਹੜੀ ਚੀਜ਼ਾਂ ਵੇਖੀਆਂ ਤੇ ਮੁੜ ਕੇ ਉਹਨਾਂ ਦੇ ਵੇਖਿਆ, ਇਹਦੇ ਸਭ ਕੁਝ ਲੈ ਗਏ ਨੇ, ਪਤਾ ਲੱਗਾ ਨਾ।
ਤੇ ਪਹਿਲੇ ਵੀ ਕਦੀ ਇਹ ਨੌਜਵਾਨ ਤੁਸੀਂ ਵੇਖੇ ਜੀ ਬਾਜ਼ਾਰ ਦੇ ਵਿੱਚ ਜਾਂ ਕੋਈ ਗੱਲਬਾਤ?
ਨਾ ਆਏ ਤੇ ਨਾ ਕਦੀ ਹੋਇਆ, ਐ ਝੂਠ ਮਾਰਾਂ, ਪਤਾ ਲੱਗਾ ਨਾ। ਨਾ ਹੀ ਕਦੀ ਮਹਾਰਾਜ ਨੇ ਕਿਰਪਾ ਰੱਖੀ ਆ। ਬਾਕੀ ਅੰਦਰੋਂ ਕਿਸੇ ਵੇਲੇ ਕੱਪੜਾ ਕੁਪੜਾ ਚੁੱਕਿਆ ਜਾਂਦਾ ਹੈ, ਉਹ ਤੁਹਾਨੂੰ ਆਖੀ ਵੀ ਨਾ ਜਿਹੜਾ ਨਾ ਉਹ ਕਿਸੇ ਵੇਲੇ ਹੋ ਜਾਂਦਾ ਆ। ਬਾਕੀ ਇਹੋ ਜਿਹਾ ਨਹੀਂ ਕੰਮ ਅੱਜ ਤੱਕ ਹੋਇਆ।
ਉਹਨਾਂ ਲੋਕਾਂ ਨੂੰ ਕੋਈ ਕਹਿਣਾ ਚਾਹੋਗੇ ਜਿਹੜੇ ਘਰ ਦੇ ਵਿੱਚ ਔਰਤਾਂ ਇਕੱਲੀਆਂ ਹੁੰਦੀਆਂ ਨੇ ਜਾਂ ਬਜ਼ੁਰਗ ਜਿਹੜੇ ਬਾਜ਼ਾਰ 'ਚ ਜਾਂਦੇ ਨੇ, ਕੀ ਸੁਨੇਹਾ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਤੇ ਇਹੋ ਆਹੁੰਦਾ ਵੀ ਜਿਹੜੇ ਇਹੋ ਜਿਹੇ ਆਉਂਦੇ ਨੇ, ਉਹਨਾਂ ਤੋਂ ਬਚਾਅ ਰੱਖੋ, ਆਪਣਾ ਬੂਹਾ ਹੀ ਨਾ ਖੋਲੋ। ਭਾਵੇਂ ਜਿੰਨਾ ਮਰਜ਼ੀ ਤੁਹਾਨੂੰ ਕਹਿੰਦੇ ਰਹਿਣ, ਉਹ ਬੈਲਾਂ ਮਾਰਦੇ ਰਹਿਣ, ਤੁਸੀਂ ਨਾ ਬੂਹਾ ਨਾ ਖੋਲੋ ਬਸ। ਹੋਰ ਨਹੀਂ ਇਹਨਾਂ ਦੇ ਜੋ ਬਾਕੀ ਮਹਾਰਾਜ ਦੇ ਹੱਥ ਵਾਸੇ ਆਪਾਂ ਕੀ ਕਰ ਸਕਦੇ ਹਾਂ।
ਬਿਲਕੁਲ ਜੀ, ਬਜ਼ੁਰਗ ਨੇ ਸਾਰੀ ਗੱਲਬਾਤ ਦੱਸੀ ਹੈ, ਸੀਸੀਟੀਵੀ ਤੁਹਾਡੇ ਨਾਲ ਸਾਂਝੀ ਕੀਤੀ ਆ।
ਸਾਡੇ ਨਾਲ ਹੋਰ ਵੀ ਨੌਜਵਾਨ ਨੇ, ਹੈਰੀ ਜੀ ਨੇ, ਹੈਰੀ ਨਾਲ ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੋਗੇ? ਹਮੇਸ਼ਾ ਹੀ ਛੇਹਰਟੇ ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਦੇਖਣ ਨੂੰ ਸਾਹਮਣੇ ਮਿਲੀਆਂ ਨੇ। ਹੁਣ ਤਾਜ਼ਾ ਹੀ ਮਾਮਲਾ ਇਹ ਬਜ਼ੁਰਗ ਦੇ ਸਾਹਮਣੇ ਆਇਆ, ਜਿੱਥੇ ਵੱਖਰੇ ਤਰੀਕੇ ਨਾਲ ਬਜ਼ੁਰਗ ਨਾਲ ਠੱਗੀ ਮਾਰੀ ਗਈ ਹੈ। ਕੀ ਕਹਿਣਾ ਚਾਹੋਗੇ?
ਬੜੀ ਮੰਦਭਾਗੀ ਘਟਨਾ ਆ, ਕਿਉਂਕਿ ਬਜ਼ੁਰਗ, ਉਮਰ ਇਹਨਾਂ ਦੀ ਕੋਈ 80-85 ਸਾਲ ਦੀ ਆ। ਜੋ ਉਹਨਾਂ ਨੇ ਇਹਨਾਂ ਨੂੰ ਸੰਘਾਇਆ ਉਸ ਰੁਮਾਲ ਨਾਲ, ਹੋ ਸਕਦਾ ਉਹਨਾਂ ਮਿਸ ਹੈਪਨਿੰਗ ਵੀ ਹੋ ਜਾਏ ਕਿ 3-4 ਘੰਟੇ ਇਹਨਾਂ ਨੂੰ ਜਿਹੜੀ ਸੁਰਤ ਨਹੀਂ ਰਹੀ, ਉਹ ਮਤਲਬ ਅਪਲੀਆਂ ਟੱਪਲੀਆਂ ਮਾਰਦੇ ਰਹੇ ਆ। ਪਰ ਇੱਕ ਹੋਰ ਵੀ ਗੱਲ ਆ ਵੀ ਇਸ ਬਾਜ਼ਾਰ ਦੇ ਵਿੱਚ ਲਗਾਤਾਰ ਚੋਰੀਆਂ ਦਾ ਅੱਡਾ ਬਣਿਆ। ਕਿਸੇ ਦਾ ਏਸੀ ਲਾਹਿਆ ਜਾਂਦਾ, ਕਿਸੇ ਦਾ ਹੋਰ ਸਮਾਨ ਚੋਰੀ ਕੀਤਾ ਜਾਂਦਾ। ਇੱਥੋਂ ਤੱਕ ਕਿ ਦਿਨ ਦਿਹਾੜੇ ਜਿਹੜਾ ਵਾ ਦੁਕਾਨਾਂ ਦੇ ਅੰਦਰੋਂ ਸਮਾਨ ਜਿਹੜਾ ਚੁੱਕ ਕੇ ਲੈ ਕੇ ਜਾਇਆ ਜਾਂਦਾ ਸੀ। ਅੱਜ ਕੱਲ੍ਹ ਹੁਣ ਜਿਹੜੇ ਬਜ਼ੁਰਗ ਆ ਸਾਡੇ, ਕਿਉਂਕਿ ਉਹਨਾਂ ਦਾ ਟਾਰਗੇਟ ਵੱਡੀ ਗੱਲ ਹੈ ਬਜ਼ੁਰਗ ਆ, ਕਿਉਂਕਿ ਉਹਨਾਂ ਨਾਲ ਲੁੱਟ ਖੋਹ ਕਰਨੀ ਸੌਖੀ ਹੁੰਦੀ ਆ। ਥੋੜ੍ਹੇ ਸਮਾਂ ਪਹਿਲਾਂ ਇਸੇ ਬਾਜ਼ਾਰ ਦੇ ਲਾਗੇ ਗਲੀਆਂ 'ਚ ਜਿਹੜਾ ਵਾ ਸਾਡੀਆਂ ਬਜ਼ੁਰਗ ਮਾਵਾਂ ਦੀਆਂ ਵਾਲੀਆਂ ਲਾਹ ਕੇ ਵੀ ਖੜੀਆਂ ਗਈਆਂ ਸੀਗੀਆਂ। ਇੱਥੇ ਨਾਲ ਹੀ ਥੋੜ੍ਹੀ ਦੂਰ ਰਾਤ ਨੂੰ ਏਟੀਐਮ ਜਿਹੜਾ ਲੁੱਟ ਲਿਆ ਗਿਆ ਸੀਗਾ ਇੱਕ ਇੰਡੀਕਾ ਕਾਰ ਤੇ ਆਏ ਨੌਜਵਾਨਾਂ ਵੱਲੋਂ। ਇਹੋ ਜਿਹੀਆਂ ਵਾਰਦਾਤਾਂ ਲਗਾਤਾਰ ਇਸ ਬਾਜ਼ਾਰ 'ਚ ਹੋ ਰਹੀਆਂ, ਪਰ
ਵਾਰਦਾਤਾਂ ਆਪਾਂ ਹਮੇਸ਼ਾ ਵੇਖੀਆਂ ਨੇ, ਵੱਖਰੀਆਂ ਵੇਖੀਆਂ, ਲੁੱਟਾਂ ਖੋਹਾਂ ਹੋ ਜਾਂਦੀਆਂ ਨੇ, ਲੇਕਿਨ ਇਹੋ ਜਿਹੜੀ ਵਾਰਦਾਤ ਹੈ ਬਿਲਕੁਲ ਵੱਖਰੀ ਚੀਜ਼ ਹੈ। ਤੇ ਇੱਕ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੀ ਇਹ ਵਾਰਦਾਤਾਂ ਕਰਦੇ ਨੇ?
ਇਹ ਦੇਖੋ ਜੀ, ਇਹ ਵੱਖਰੀ ਨਹੀਂ, ਉਹ ਜੁੜ ਰਹੀ ਆ ਹੁਣ ਚੀਜ਼ਾਂ ਨਾਲ, ਕਿਉਂਕਿ ਉਹ ਜੇ ਵਾਰਦਾਤਾਂ ਦੇ ਨਵੇਂ-ਨਵੇਂ ਢੰਗ ਲੱਭ ਰਹੇ ਨੇ ਵੀ ਕਿ ਲੋਕਾਂ ਨੂੰ ਕਿਸ ਤਰ੍ਹਾਂ ਲੁੱਟਣਾ, ਕਿਉਂਕਿ ਅਸੀਂ ਆਪਣੀਆਂ ਦੁਕਾਨਾਂ ਤੇ ਆ ਜਾਂਦੇ ਹਾਂ, ਸਾਡੀਆਂ ਘਰਾਂ ਦੇ ਵਿੱਚ ਬਜ਼ੁਰਗ ਮਾਵਾਂ, ਭੈਣਾਂ, ਸਾਡੀਆਂ ਬੀਵੀਆਂ ਜਿਹੜੀਆਂ ਘਰ ਹੁੰਦੀਆਂ, ਅਸੀਂ ਆਪਣੀ ਵਰਕਸ਼ਾਪ ਹੁੰਦੇ ਆ ਜਾਂ ਆਪਣੇ ਕਿਤੇ ਕਿੱਤੇ ਤੇ ਹੁੰਦੇ ਆ, ਕੰਮਕਾਰ ਤੇ ਹੁੰਦੇ ਆ, ਮਗਰ ਉਹ ਇਕੱਲੀਆਂ ਹੁੰਦੀਆਂ। ਜਿਹੜੀ ਇਹ ਚੀਜ਼ ਸੰਘਾ ਕੇ ਗਿਆ, ਅੱਜ ਕੱਲ੍ਹ ਇਹੋ ਜਿਹੀਆਂ ਵਾਰਦਾਤਾਂ ਘਰਾਂ 'ਚ ਵੀ ਹੋਣ ਲੱਗ ਪਈਆਂ ਵੀ ਸੰਘਾ ਕੇ ਜਿਹੜਾ ਸਾਰਾ ਘਰ ਲੁੱਟ ਕੇ ਲੈ ਜਾਂਦੇ ਆ। ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ, ਉਹਨਾਂ ਲੋਕਾਂ ਨੂੰ ਆਇਡੈਂਟੀਫਾਈ ਕਰਨ ਦੀ ਜ਼ਰੂਰਤ ਹੈ। ਆਇਡੈਂਟੀਫਾਈ ਕਰਕੇ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਜਿਹੜਾ ਭੇਜਣਾ ਪਊਗਾ, ਨਹੀਂ ਤੇ ਇਸ ਇਲਾਕੇ 'ਚ ਜਿਹੜਾ ਵਾ ਉਹ ਵਾਰਦਾਤਾਂ ਦੀ ਜਿਹੜੀ ਕਤਲੋ ਗਾਰਤ ਦੀ ਜਿਹੜੀ ਵਾਰਦਾਤਾਂ ਉਹ ਵਧਣਗੀਆਂ, ਜਿਸ ਨਾਲ ਇਸ ਸਮਾਜ ਦਾ ਜਿਹੜਾ ਤਾਣਾ ਬਾਣਾ ਖਰਾਬ ਹੋਊਗਾ। ਸੋ ਅਸੀਂ ਇਹ ਗੱਲ ਕਹਿੰਦੇ ਆ ਵੀ ਜੋ ਇਹ ਬਜ਼ੁਰਗ ਨਾਲ ਹੋਇਆ ਉਹ ਕਿਸੇ ਹੋਰ ਨਾਲ ਨਾ ਹੋਵੇ। ਅਸੀਂ ਆਪਣੀ ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ 20,000 ਰੁਪਏ ਦਾ ਇਨਾਮ ਜਿਹੜਾ ਅਨਾਉਂਸ ਕਰਦੇ ਹਾਂ। ਜਿਹੜਾ ਵੀ ਕੋਈ ਉਹਨਾਂ ਦਾ ਸਾਨੂੰ ਥਹੁ ਪਤਾ ਦੱਸੂਗਾ ਤੇ ਅਸੀਂ ਜਿਹੜਾ ਵਾ ਉਹਨਾਂ ਨੂੰ 20,000 ਰੁਪਏ ਦਾ ਇਨਾਮ, ਨਾਮ ਗੁਪਤ ਰੱਖ ਕੇ ਜਿਹੜਾ ਉਹਨਾਂ ਨੂੰ ਦਵਾਂਗੇ, ਜਿਹੜਾ ਸਾਡੇ ਵੱਲੋਂ ਪਰਸਨਲ ਹੋਊਗਾ, ਜਿਹੜਾ 20,000 ਰੁਪਏ ਉਹਨਾਂ ਇਨਾਮ ਅਸੀਂ ਆਪਣੇ ਵੱਲੋਂ ਦਵਾਂਗੇ।
ਦੇਖਿਆ ਜਾਵੇ ਤੇ ਛੇਹਰਟਾ ਬਾਜ਼ਾਰ ਆ, ਫੇਮਸ ਬਾਜ਼ਾਰ ਆ ਅੰਮ੍ਰਿਤਸਰ ਦਾ। ਰੱਖੜੀ ਦਾ ਦਿਨ ਤਿਉਹਾਰ ਵੀ ਹੈਗਾ ਵਾ, ਲੋਕੀ ਆ ਜਾ ਰਹੇ ਨੇ, ਲੇਕਿਨ ਸ਼ਰੇਆਮ ਇਹੀ ਵਾਰਦਾਤ ਸਾਹਮਣੇ ਆਣੀ।
ਬੜੀ ਵੱਡੀ ਆ ਜੀ, ਇਹ ਸਵਾਲੀਆ ਨਿਸ਼ਾਨ ਖੜ੍ਹਾ ਹੁੰਦਾ ਪੰਜਾਬ ਪੁਲਿਸ ਤੇ, ਕਿਉਂਕਿ ਭਗਵੰਤ ਮਾਨ ਸਾਹਿਬ ਬਹੁਤ ਵੱਡੀਆਂ ਗੱਲਾਂ ਕਰ ਰਹੇ ਆ ਵੀ ਅਸੀਂ ਆਹ ਕਰ ਰਹੇ ਹਾਂ, ਉਹ ਕਰ ਰਹੇ, ਪਰ ਥਾਣਿਆਂ ਦੀ ਅਸਲੀਅਤ ਇਹ ਆ ਵੀ ਥਾਣਿਆਂ ਦੇ ਵਿੱਚ ਮੁਲਾਜ਼ਮ ਨਹੀਂ ਹੈ। ਜਿਹੜੀਆਂ ਦਰਖਾਸਤਾਂ ਅੱਜ ਤੋਂ, ਇਹ ਵੀ ਮੈਂ ਦੱਸਦਾ, ਜਿਹੜੀਆਂ ਦਰਖਾਸਤਾਂ ਅੱਜ ਤੋਂ 2-2 ਮਹੀਨੇ ਪਹਿਲਾਂ ਦਿੱਤੀਆਂ, ਉਹ ਦਰਖਾਸਤਾਂ ਦੇ ਉੱਤੇ ਸੁਣਵਾਈ ਨਹੀਂ ਹੋਈ ਰਹੀ, ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ। ਜਦੋਂ ਅਸੀਂ ਥਾਣੇ ਜਾਂਦੇ, ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਨਹੀਂ ਹੈ। ਇਹ ਦੁਖਾਂਤ ਹੈ ਸਾਡੇ ਪੰਜਾਬ ਦਾ। ਸਾਨੂੰ ਆਪ ਉਹਨਾਂ ਦੀ ਜਿਹੜੀ ਆ ਉਹ ਫੜ ਤਕੜ ਕਰਨੀ ਪੈ ਰਹੀ ਆ। ਉਹੀ ਜਿਹੜੇ ਲੁਟੇਰੇ ਇਹਨਾਂ ਕੋਲ ਲੁੱਟ ਕੇ ਗਏ ਆ, ਉਹ ਮੈਂ ਜਦੋਂ ਆਪਣੇ ਬੱਚੇ ਸਕੂਲੋਂ ਲੈ ਕੇ ਘਰ ਨੂੰ ਜਾ ਰਿਹਾ ਸੀ, ਉਹਨਾਂ ਦੀ ਮੈਨੂੰ ਜਿਹੜੀ ਸ਼ਕਲ ਥੋੜ੍ਹੀ ਥੋੜ੍ਹੀ ਯਾਦ ਸੀਗੀ। ਮੈਂ ਉਹਨਾਂ ਦੇ ਪਿੱਛੇ ਜਿਹੜੀ ਆਪਣੀ ਐਕਟਿਵਾ ਲਗਾ ਕੇ ਉਹਨਾਂ ਦਾ ਪਿੱਛਾ ਕੀਤਾ ਤੇ ਖਾਲਸਾ ਪਬਲਿਕ ਸਕੂਲ ਲਾਗੇ ਮੈਂ ਉਹਨਾਂ ਨੂੰ ਫੜ ਵੀ ਲਿਆ, ਪਰ ਜਾਂ ਤੇ ਉਹਨਾਂ ਦੀ ਸ਼ਰਟ ਗਿੱਲੀ ਹੋਣ ਕਰਕੇ ਜਾਂ ਉਹ ਫਟ ਗਈ ਜਾਂ ਉਹ ਮੇਰੇ ਹੱਥੋਂ ਤਿਲਕ ਗਈ, ਨਹੀਂ ਤੇ ਉਹ ਜਿਹੜੇ ਕਾਬੂ ਆਏ ਨਹੀਂ ਸੀ। ਪਰ ਉੱਥੇ ਚੌਂਕਾਂ, ਜਿਹੜੇ ਚੌਂਕਾਂ 'ਚ ਪੁਲਿਸ ਲੱਗੀ ਹੋਣੀ ਚਾਹੀਦੀ ਸੀ, ਉੱਥੇ ਇੱਕ ਵੀ ਮੁਲਾਜ਼ਮ ਜਿਹੜੇ ਚੌਂਕਾਂ ਦੀ ਇਹ ਗੱਲ ਕਰਦੇ ਵੀ ਅਸੀਂ ਮੁਲਾਜ਼ਮ ਹਰ ਚੌਂਕ 'ਚ ਲਗਾਏ ਆ, ਉਹਨਾਂ ਮੁਲਾਜ਼ਮ ਚੌਂਕਾਂ ਦੇ ਵਿੱਚ ਮੁਲਾਜ਼ਮ ਨਹੀਂ ਸੀਗੇ।
ਬਿਲਕੁਲ ਜੀ, ਇਹ ਸੀ ਸਰਬ ਸਿੰਘ ਹਰੀ, ਇਹਨਾਂ ਨੇ ਵੀ ਗੱਲਬਾਤ ਕੀਤੀ ਹੈ, ਦੱਸਿਆ ਕਿ ਛੇਹਰਟੇ ਬਾਜ਼ਾਰ ਦੇ ਵਿੱਚ ਸ਼ਰੇਆਮ ਇਹੋ ਜਿਹੀਆਂ ਵਾਰਦਾਤਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ, ਲੁੱਟਾਂ ਖੋਹਾਂ ਹੁੰਦੀਆਂ ਨੇ, ਚੋਰੀ ਹੁੰਦੀਆਂ ਨੇ। ਸਾਡੇ ਨਾਲ ਇੱਕ ਚਾਹ ਵਾਲਾ ਦੁਕਾਨਦਾਰ ਹੈ ਜਿਹਨੇ ਇਹ ਸਾਰਾ ਵਾਕਿਆ ਵੇਖਿਆ ਸੀ, ਉਸ ਟਾਈਮ ਦੀ ਗੱਲਬਾਤ ਕਰਦੇ ਹਾਂ ਨੌਜਵਾਨਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰ ਕਰਨਵੀਰ ਆ।
ਕਰਮਵੀਰ ਜੀ, ਕਿਹੜਾ ਬਾਜ਼ਾਰ ਪੈਂਦਾ ਵਾ ਤੇ ਕੀ ਵੇਖਿਆ ਜਦੋਂ ਬਜ਼ੁਰਗ ਦੇ ਨਾਲ ਜਿਹੜੀ ਖੋਹ ਹੋਈ ਹੈ?
ਜੀ, ਇਹ ਪ੍ਰਤਾਪ ਬਾਜ਼ਾਰ ਛੇਹਰਟਾ ਸ਼੍ਰੀ ਹਰਗੋਬਿੰਦ ਸਾਹਿਬ ਮਾਰਕੀਟ ਆ ਸਰ। ਇਦਾਂ ਹੀ ਵੀ ਸਵੇਰ ਦਾ ਟਾਈਮ ਹੀ 10 ਕੁ ਵਜੇ ਦਾ, ਤੇ ਮੈਂ ਆਪਣੇ ਦੋਸਤ ਦੀ ਸ਼ੋਪ ਤੇ ਬੈਠਾ ਹਾਂ ਤੇ ਜਿਹੜਾ ਮੇਰਾ ਦੁਕਾਨ ਤੇ ਲੜਕਾ ਰੱਖਿਆ ਮੈਨੂੰ ਆਵਾਜ਼ ਦੇਣ ਆਇਆ ਵੀ ਭਾਜੀ ਆਇਓ 2 ਮਿੰਟ, ਉੱਥੇ ਕੁਝ ਅਣਪਛਾਤੇ ਵਿਅਕਤੀ ਅੰਕਲ ਦੇ ਨਾਲ ਗੱਲਾਂ ਗੁੱਲਾਂ ਕਰਨ ਦੇ ਆ, ਕੋਈ ਸ਼ੱਕੀ ਵਿਅਕਤੀ ਜਿਹੜੇ ਆ। ਤੇ ਮੈਂ ਆਇਆ ਵਾਂ ਤੇ ਮੈਂ ਅੰਕਲ ਹੁਣਾਂ ਨੂੰ ਪੁੱਛਿਆ ਵੀ ਇੱਥੇ ਕੀ ਮਸਲਾ ਹੈਗਾ ਜੋ, ਤੇ ਅੰਕਲ ਹੁਣੀ ਤੇ ਜਿੱਦਾਂ ਕਿਸੇ ਕਿਸੇ ਨੂੰ ਸੰਘਾ ਨਹੀਂ ਦਿੱਤਾ ਜਾਂਦਾ ਕੁਛ, ਬਸ ਉੱਦਾਂ ਹੀ ਵੀ ਅੰਕਲ ਹੁਣਾਂ ਨੂੰ ਮੈਂ ਆਵਾਜ਼ ਵੀ ਦਿੱਤੀ ਆ, ਅੰਕਲ ਹੁਣਾਂ ਦੀ ਆਵਾਜ਼ ਨਿਕਲ ਨਾ ਪਾਈ ਉੱਥੋਂ ਵੀ ਯਾਰ, ਮਤਲਬ ਜਿਵੇਂ ਬੰਦਾ ਕਿਸੇ ਨੂੰ ਆਵਾਜ਼ ਮਾਰਨ ਦੀ ਕੋਸ਼ਿਸ਼ ਕਰਦਾ ਨਿਕਲੀ ਨਾ। ਉਹ ਮੈਨੂੰ ਕਹਿਣ ਲੱਗੇ, ਮੈਂ ਕੀ ਰੌਲਾ ਕੀ ਤੁਹਾਡਾ ਇੱਥੇ? ਉਹ ਕਹਿਣ ਲੱਗੇ ਵੀ ਯਾਰ ਅਸੀਂ ਨਾ ਗੋਡਿਆਂ ਦਾ ਫਾਂਡਾ ਕਰਨ ਆਏ, ਇਹਨਾਂ ਦੇ ਗੋਡਿਆਂ 'ਚ ਦਰਦ ਆ। ਤੇ ਉਹ ਅੰਕਲ ਦੇ ਗੋਡਿਆਂ ਨੂੰ ਹੱਥ ਲਾਉਂਦੇ ਤੇ ਮੈਨੂੰ ਇਸ਼ਾਰੇ ਮਾਰਨ ਦੇ, ਪਿੱਛੇ ਹੋ ਜਾਓ, ਗੋਡਿਆਂ ਦਾ ਫਾਂਡਾ ਕਰਨੇ ਆ। ਤੇ ਮੈਂ ਅੰਕਲ ਨੂੰ ਇਸ਼ਾਰਾ ਮਾਰਿਆ ਵਾ ਤੇ ਅੰਕਲ ਸ਼ਾਇਦ ਉਦੋਂ ਦੱਸ ਨਾ ਪਾਏ ਜਾਂ ਸਿਰ ਜਿਹਾ ਹਿੱਲਿਆ, ਤੇ ਮੈਂ ਕਿਹਾ ਸ਼ਾਇਦ ਗੋਡਿਆਂ ਦਾ ਫਾਂਡਾ ਹੀ ਹੋਊਗਾ। ਇੰਨੀ ਦੇਰ ਹੋਈ, ਇਹਨਾਂ ਦਾ ਇੱਕ ਭਤੀਜਾ ਹੈ ਆਸ਼ੂ, ਮੈਂ ਆਸ਼ੂ ਨੂੰ ਆਵਾਜ਼ ਦੇਣ ਗਿਆ ਵੀ ਆਸ਼ੂ 2 ਮਿੰਟ ਯਾਰ ਤੂੰ ਖਲੋ ਜਾ, ਮੇਰੀ ਦੁਕਾਨ ਤੇ ਕਸਟਮਰ ਆਇਆ ਵਾ। ਤੇ ਮੈਂ ਸਰ ਉਧਰ ਆ ਗਿਆ ਵਾਂ। ਇੰਨੀ ਦੇਰ 'ਚ ਉਹਨੂੰ ਆਵਾਜ਼ ਦਿੱਤੀ ਆ ਤੇ ਇੰਨੀ ਦੇਰ 'ਚ ਹੀ ਉਹ ਬੱਸ ਮੋਟਰਸਾਈਕਲ ਲੈ ਕੇ ਫਰਾਰ ਹੋ ਗਏ ਆ। ਬਸ ਇੱਥੇ ਰੋਜ਼ ਦੇ ਰੋਜ਼ ਇਹੋ ਜਿਹੀਆਂ ਘਟਨਾ ਤੁਰੀਆਂ ਹੀ ਹੁੰਦੀਆਂ ਦਿਨ ਬੇ ਦਿਨ, ਵੀ ਦਿਹਾੜੀ 'ਚ ਕੋਈ ਚਾਰ ਚਾਰ ਪੰਜ ਪੰਜ ਵਾਰਦਾਤਾਂ ਹੁੰਦੀਆਂ ਵਾ। ਮਤਲਬ ਕੋਈ ਇੱਥੇ ਨਹੀਂ ਹੈਗਾ ਵੀ ਜਿੱਦਾਂ ਕੋਈ ਡਿਸਪਲਿਨ ਆ ਜਾਂ ਕੁਛ ਹੋਣਾ ਚਾਹੀਦਾ ਵਾ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਵੀ ਇਹੀ ਆ ਵੀ ਇੱਥੇ ਜਿਹੜਾ ਸ਼ਾਂਤੀਪੂਰਨ ਮਾਹੌਲ ਹੋਣਾ ਚਾਹੀਦਾ ਵਾ, ਚੋਰੀਆਂ ਚਾਰੀਆਂ ਬੰਦ ਹੋਣੀਆਂ ਚਾਹੀਦੀਆਂ ਵਾ, ਸਾਰੇ ਆਪੋ ਆਪਣੇ ਸੇਫ ਰਹਿਣ। ਜਿੱਦਾਂ ਮੰਨ ਲਓ ਵੀ ਇਹ ਦੁਕਾਨਦਾਰ ਵਿਚਾਰੇ ਮਿਹਨਤੀ ਆ, ਹੁਣ ਕਿਸੇ ਨੇ ਕਿਤੇ ਜਾਣਾ ਵੀ ਮਾੜਾ ਮੋਟਾ ਜਾਂ ਬਾਥਰੂਮ ਕਰਨ ਜਾਣਾ, ਵੀ ਕਿੰਨੀ ਕੁ ਕੋਈ ਨਿਗਰਾਨੀ ਰੱਖ ਸਕਦਾ ਆਪਣੀ ਦੁਕਾਨ ਦੀ? ਵੀ ਇਹ ਤੇ ਚਲੋ ਕਿਸੇ ਨੂੰ ਚਾਹੀਦਾ ਵਾ, ਸਰਕਾਰ ਨੂੰ ਵੀ, ਵੀ ਆਪਣਾ।
ਬਿਲਕੁਲ ਜੀ, ਸਾਰੀ ਗੱਲਬਾਤ ਦੱਸੀ ਹੈ ਜੋ ਜੋ ਬਜ਼ੁਰਗ ਦੇ ਨਾਲ ਹੋਇਆ। ਦੋ ਨੌਜਵਾਨ ਆਉਂਦੇ ਨੇ ਤਾਂ ਬਜ਼ੁਰਗ ਨੂੰ ਕਹਿੰਦੇ ਨੇ ਤੁਸੀਂ ਤਾਂ ਮੱਥਾ ਟੇਕ ਆਏ, ਗੁਰਦੁਆਰੇ ਦਾ ਰਾਹ ਪੁੱਛਿਆ ਵਾ, ਲੇਕਿਨ ਜਿਹੜਾ ਦੂਜਾ ਇੱਕ ਨੌਜਵਾਨਾਂ ਦਾ ਮੋਟਰਸਾਈਕਲ ਤੇ ਉਹਨਾਂ ਵੱਲੋਂ ਇਹਨਾਂ ਦੇ ਗੋਡੀ ਹੱਥ ਲਾਇਆ ਜਾਂਦਾ ਵਾ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਵੀ ਮੈਂ ਤੁਹਾਡਾ ਫਾਂਡਾ ਕਰਨਾ। ਫਿਰ ਇੱਕ ਰੁਮਾਲ ਦਿੰਦੇ ਨੇ ਤਾਂ ਰੁਮਾਲ ਦੇ ਉੱਪਰ ਕੋਈ ਛੋਟੀ ਜਿਹੀ ਗੋਲੀ ਦਿੰਦੇ ਨੇ, ਜਿਸ ਕਾਰਨ ਬਜ਼ੁਰਗ ਜਿਹੜੇ ਆਪਣਾ ਆਪ ਖੋ ਬਹਿੰਦੇ ਨੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਮੇਰੇ ਨਾਲ ਕੀ ਹੋ ਰਿਹਾ। ਜਦੋਂ ਹੋਸ਼ ਹੁੰਦੀ ਤਾਂ ਬਾਅਦ 'ਚ ਉਹਨਾਂ ਨੂੰ ਪਤਾ ਲੱਗਾ ਮੇਰੀ ਮੁੰਦਰੀ ਦੀ ਇੱਕ ਘੜੀ ਜਿਹੜੀ ਹੈ ਉਹ ਜਿਹੜੇ ਨੌਜਵਾਨ ਆਏ ਸੀ ਖੋਹ ਕੇ ਲੈ ਗਏ ਨੇ। ਸੋ ਅਸੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦੇ ਕਿ ਛੇਹਰਟੇ ਬਾਜ਼ਾਰ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਬੜੀਆਂ ਦੇਖਣ ਨੂੰ ਮਿਲਦੀਆਂ ਤੇ ਸਖਤ ਤੋਂ ਸਖਤ ਉਹਨਾਂ ਨੌਜਵਾਨਾਂ 'ਤੇ ਕਾਰਵਾਈ ਕਰਨੀ। ਜਿਹੜੀ ਸੀਸੀਟੀਵੀ ਬਿਲਕੁਲ ਸਾਹਮਣੇ ਆ ਚੁੱਕੀ, ਸੀਸੀਟੀਵੀ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਨੌਜਵਾਨ ਕਿਸ ਤਰ੍ਹਾਂ ਬਜ਼ੁਰਗ ਨੂੰ ਆਪਣੇ ਗੱਲਾਂ ਦੇ ਵੱਸ ਵਿੱਚ ਲੈ ਕੇ ਤੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ।